ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਮੇਰੇ Punjabi suit silai ਤੇ ਸਵਾਗਤ ਹੈ। ਮੈਂ ਅੱਜ ਦੱਸਾਂਗੀ ਜੀ ਤੁਹਾਨੂੰ, ਜਿਵੇਂ ਕਿ ਮੈਂ ਕਢਾਈ ਵਾਲਾ ਸੂਟ ਕੱਢਿਆ ਹੋਇਆ ਸੀ, ਹਨਾ, ਦੇਖੋ, ਤੇ ਮੈਂ ਤੁਹਾਨੂੰ ਦੱਸਿਆ ਸੀ ਤੇ ਕਿ ਮੈਂ ਕਢਾਈ ਤੋਂ ਲੈ ਕੇ ਇਹਦੀ ਸਟਿਚਿੰਗ ਤੱਕ ਦੀ ਤੁਹਾਨੂੰ ਵੀਡੀਓ ਦੇਵਾਂਗੀ, ਹਨਾ। ਤੇ ਦੇਖੋ, ਮੇਰੀ ਕਢਾਈ ਕੰਪਲੀਟ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਸ਼ਰਟ ਨੂੰ ਸਟਿਚ ਕਰਾਂਗੇ। ਬਣੇ ਰਹੋ ਲਾਈਵ ਦੇ, ਸੌਰੀ, ਵੀਡੀਓ ਦੇ ਨਾਲ। ਤੁਹਾਨੂੰ ਇੱਕ ਇੱਕ ਮੈਂ ਇਹਦੀ ਡਿਟੇਲ ਦੇਵਾਂਗੀ। ਇਹ ਪਲੇਟਾਂ ਦੀ ਨਿਸ਼ਾਨੀ ਤੇ ਮੈਂ ਉਸ ਦਿਨ ਲਗਾ ਲਈ ਸੀ ਨਾ, ਕਢਾਈ ਕਰਨ ਤੋਂ ਪਹਿਲੇ। ਹੁਣ ਆਪਾਂ ਇਹਨੂੰ ਕਰਾਂਗੇ ਜੀ ਸਟਿਚ। ਅਸੀਂ ਪਹਿਲੇ ਪਲੇਟ ਲਗਾਵਾਂਗੇ ਜੀ। ਇਹ ਸਾਡਾ Cutrite ਦੇ ਵਿੱਚ ਕੱਪੜਾ ਵਾ। ਇਹ ਦੂਜਾ ਪਲੇਟ ਲਗਾਵਾਂਗੀ ਜੀ ਮੈਂ, ਪਹਿਲੇ ਲੱਗ ਚੁੱਕਿਆ ਪਲੇਟ। ਹੁਣ ਅਸੀਂ ਪਲੇਟ ਲੱਗ ਗਏ, ਹੁਣ ਅਸੀਂ ਕਰਾਂਗੇ ਜੀ ਪਲੋਈਆਂ। ਜਦੋਂ ਵੀ ਪਲੇਟ ਪਾਣੇ ਆ ਤੁਸੀਂ, ਇੱਧਰਲੀ ਬਾਹਰ ਵਾਲੀ ਸਾਈਡ ਤੋਂ ਇਹ ਪਲੋਈਆਂ ਵਾਲੀਆਂ ਸਾਈਡ ਤਿਆਰ ਕਰਨੀ ਹੈ ਜੀ। ਇਹ ਆਪਾਂ ਉੱਪਰ ਵਾਲਾ ਪਲੇਟ ਪਾਵਾਂਗੇ ਜੀ। ਆਪਾਂ ਇੱਦਾਂ ਦੂਜੀ ਸਾਈਡ ਤੋਂ ਪਲੇਟ ਫੜ ਕੇ ਇਵੇਂ ਪਾਵਾਂਗੇ ਜੀ। ਪਲੇਟ ਮੇਰੇ ਦੇਖੋ ਜੀ ਲੱਗ ਗਏ ਨੇ, ਐਨੀ ਫਿਨਿਸ਼ਿੰਗ ਦੇ ਨਾਲ ਦੇਖੋ ਪਲੇਟ ਲੱਗੇ ਨੇ, ਠੀਕ ਆ। ਹੁਣ ਆਪਾਂ ਇਹਦਾ ਗਲਾ ਤਿਆਰ ਕਰਦੇ ਹਾਂ ਜੀ। ਹੁਣ ਆਪਾਂ ਬਣਾਵਾਂਗੇ ਜੀ ਗਲਾ ਅਟੈਚ ਕਰਨਾ ਵਾ। ਗਲੇ ਨੂੰ ਆਪਾਂ ਇਦਾਂ ਕਰਨਾ, ਵਿੱਚੋਂ ਆਪਾਂ 5 ਇੰਚ ਹਮੇਸ਼ਾ ਰੱਖਣਾ ਵਾ, ਠੀਕ ਹੈ। ਆ ਦੇਖੋ, 5 ਇੰਚ ਆ ਰਿਹਾ ਨਾ, ਇਵੇਂ ਰੱਖਣਾ ਵਾ, ਠੀਕ ਹੈ। ਮੈਂ ਕਰਦੀ ਗਲੇ ਨੂੰ ਤਿਆਰ ਜੀ। ਇਹ ਦੇਖੋ, ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਅਟੈਚ ਕਰਾਂਗੇ। ਆਪਾਂ ਇੱਥੋਂ ਸੈਂਟਰ ਫੜ ਲੈਣਾ ਦੀ ਇਹਦਾ, ਸੈਂਟਰ ਤੇ ਆਪਾਂ ਛੋਟਾ ਜਿਹਾ ਟੁੱਕਾ ਲਾਵਾਂਗੇ।
ਠੀਕ ਆ। ਇੱਦਾਂ ਦੇਖੋ, ਆਪਾਂ ਲਗਾਵਾਂਗੇ ਜੀ ਇੱਥੇ ਟੱਕ। ਓਕੇ, ਆਪਾਂ ਸ਼ਰਟ ਨੂੰ ਐ ਛੋਟਾ ਜਿਹਾ ਟੱਕ ਲਗਾਵਾਂਗੇ ਇਦਾਂ ਸੇਮ ਇੱਕੋ ਜਿਹਾ ਕਰਕੇ, ਠੀਕ ਆ। ਫਿਰ ਆਪਾਂ ਇੱਥੇ ਲਗਾਵਾਂਗੇ ਜੀ ਟੁੱਕ। ਲੱਗ ਗਿਆ ਨਾ? ਹੁਣ ਆਪਾਂ ਇਹਦੇ ਨਾਲ ਮਿਲਾਵਾਂਗੇ। ਜਿਹੜੀਆਂ ਨਵੀਆਂ ਭੈਣਾਂ ਸਿੱਖਣ ਵਾਲੀਆਂ ਵਾ ਜੀ, ਕਿ ਸਿਲਾਈ ਸਿੱਖਣਾ ਚਾਹੁੰਦੀਆਂ ਨੇ, ਨਹੀਂ ਸਮਝ ਆਉਂਦੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ, ਮੈਨੂੰ ਪੁੱਛ ਸਕਦੇ ਹੋ ਜੀ, ਠੀਕ ਆ। ਆਪਾਂ ਐਵੇਂ ਅਟੈਚ ਕਰਾਂਗੇ ਜੀ ਗਲਾ। ਬਣੇ ਰਹੋ ਵੀਡੀਓ ਵਿੱਚ ਨਾ, ਸਕਿਪ ਨਾ ਕਰਿਆ ਕਰੋ ਵੀਡੀਓ ਨੂੰ, ਤੁਹਾਨੂੰ ਫਿਰ ਪੂਰੀ ਨੌਲੇਜ ਮਿਲੇਗੀ। ਆਪਾਂ ਇਵੇਂ ਨਾਲ ਨਾਲ ਸੀਨ ਲਗਾਣੀ ਆ, ਉੱਪਰ ਨਹੀਂ ਲਗਾਣੀ ਬੁਕਰਮ ਦੇ, ਠੀਕ ਆ ਜੀ। ਆਪਾਂ ਇੱਥੋਂ ਹਾਫ ਇੰਚ ਦਾ ਮਾਰਜਨ ਛੱਡ ਕੇ ਫਿਰ ਆਪਾਂ ਕਟਿੰਗ ਕਰਨੀ ਹੈ ਜੀ, ਠੀਕ ਆ। ਹਾਫ ਇੰਚ ਦਾ ਮਾਰਜਨ ਛੱਡ ਕੇ ਫਿਰ ਕਟਿੰਗ ਕਰਨੀ ਹੈ। ਹੁਣ ਆਪਾਂ ਕੀ ਕਰਾਂਗੇ, ਇੱਥੇ ਬੈਠਵੀਂ ਸੀਨ ਦੇਵਾਂਗੇ ਗਲੇ ਦੇ ਅੰਦਰ ਬਾਹਰ। ਉਹਦੇ ਨਾਲ ਕਿ ਸਾਡਾ ਗਲਾ ਬੈਠਿਆ ਬੈਠਿਆ ਰਹੇਗਾ, ਤਰਪਾਈ ਕਰਨ 'ਚ ਸਾਨੂੰ ਬਹੁਤ ਈਜ਼ੀ ਹੋ ਜਾਏਗਾ। ਤਿਆਰ ਹੋ ਗਈ ਆ। ਹੁਣ ਅਸੀਂ ਬੈਕ ਸਾਈਡ ਨੂੰ ਤਿਆਰ ਕਰਾਂਗੇ ਜੀ, ਠੀਕ। ਬੈਕ ਸਾਈਡ ਦੇ ਮੈਂ ਦੇਖੋ ਪਲੇਟਾਂ ਪਹਿਲੇ ਲਗਾ ਲਈਆਂ। ਹੁਣ ਆਪਾਂ ਇਹਦਾ ਗਲੇ ਦੀ ਕਟਿੰਗ ਕਰਾਂਗੇ ਜੀ, ਬੈਕ ਸਾਈਡ ਦੇ ਗਲੇ ਦੀ ਕਟਿੰਗ ਕਰਾਂਗੇ, ਠੀਕ ਆ। ਇਹਨੂੰ ਵੀ ਆਪਾਂ ਗਲਾ ਦੂਜਾ ਹੀ ਲਗਾ ਦੇਵਾਂਗੇ ਜੀ, ਰੈਡੀਮੇਡ ਗਲਾ ਹੀ ਲਗਾ ਦਾਂਗੇ। ਹੁਣ ਅਸੀਂ ਬੈਕ ਗਲੇ ਨੂੰ ਚਿਪਕਾਵਾਂਗੇ ਜੀ ਇਵੇਂ ਹੀ, ਜਿਸ ਤਰ੍ਹਾਂ ਫਰੰਟ ਕੀਤਾ ਸੀ। ਮੈਂ ਤਿਆਰ ਕਰ ਲਿਆ ਹੋਇਆ ਵਾ। ਇਹਨੂੰ ਵੀ ਆਪਾਂ ਹਾਫ ਹਾਫ ਇੰਚ ਦਾ ਮਾਰਜਨ ਦੇ ਕੇ ਆਪਾਂ ਕਟਿੰਗ ਕਰ ਲਾਂਗੇ ਜੀ।
ਪਲੀਜ਼ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਦੱਸਣਾ ਤੁਸੀਂ ਕਿ ਤੁਹਾਨੂੰ ਸਾਡੀ ਕੰਮ ਕਿਵੇਂ ਦਾ ਲੱਗਿਆ ਜੀ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਬੈਲ ਆਈਕਨ ਦਬਾ ਦਿਆ ਕਰੋ। ਇਹ ਤਿਆਰ ਹੋ ਗਈ ਆ। ਹੁਣ ਅਸੀਂ ਬੈਕ ਸਾਈਡ ਨੂੰ ਤਿਆਰ ਕਰਾਂਗੇ ਜੀ, ਠੀਕ। ਬੈਕ ਸਾਈਡ ਦੇ ਮੈਂ ਦੇਖੋ ਪਲੇਟਾਂ ਪਹਿਲੇ ਲਗਾ ਲਈਆਂ। ਹੁਣ ਆਪਾਂ ਇਹਦਾ ਗਲੇ ਦੀ ਕਟਿੰਗ ਕਰਾਂਗੇ ਜੀ। ਬੈਕ ਸਾਈਡ ਦੇ ਗਲੇ ਦੀ ਕਟਿੰਗ ਕਰਾਂਗੇ, ਠੀਕ ਆ। ਇਹਨੂੰ ਵੀ ਆਪਾਂ ਗਲਾ ਦੂਜਾ ਹੀ ਲਗਾ ਦੇਵਾਂਗੇ ਜੀ, ਰੈਡੀਮੇਡ ਗਲਾ ਹੀ ਲਗਾ ਦਾਂਗੇ। ਹੁਣ ਅਸੀਂ ਬੈਕ ਗਲੇ ਨੂੰ ਚਿਪਕਾਵਾਂਗੇ ਜੀ ਇਵੇਂ ਹੀ, ਜਿਸ ਤਰ੍ਹਾਂ ਫਰੰਟ ਕੀਤਾ ਸੀ। ਮੈਂ ਤਿਆਰ ਕਰ ਲਿਆ ਹੋਇਆ ਵਾ। ਇਹਨੂੰ ਵੀ ਆਪਾਂ ਹਾਫ ਹਾਫ ਇੰਚ ਦਾ ਮਾਰਜਨ ਦੇ ਕੇ ਆਪਾਂ ਕਟਿੰਗ ਕਰ ਲਾਂਗੇ ਜੀ। ਪਲੀਜ਼ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਦੱਸਣਾ ਤੁਸੀਂ ਕਿ ਤੁਹਾਨੂੰ ਸਾਡੀ ਕੰਮ ਕਿਵੇਂ ਦਾ ਲੱਗਿਆ ਜੀ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਬੈਲ ਆਈਕਨ ਦਬਾ ਦਿਆ ਕਰੋ। ਆਪਾਂ ਇਹ ਵੀ ਦੇਖੋ ਜੀ, ਆਪਾਂ ਸੈਂਟਰ ਕੱਢ ਲੈਣਾ। ਆ ਦੇਖੋ 27 ਆ ਰਿਹਾ ਨਾ, ਆਪਾਂ 13.5 ਤੇ ਇੱਥੇ ਨਿਸ਼ਾਨੀ ਲਗਾਵਾਂਗੇ, ਠੀਕ ਆ ਜੀ। 13.5 ਤੇ 23.5 ਉਹਨਾਂ ਦੀ ਚੈਸਟ ਹੈਗੀ ਆ। ਦੇਖੋ ਜੀ, 23.5 ਦਾ ਮਾਰਜਨ ਆਊਗਾ ਜੀ, 11.75, ਠੀਕ ਆ। ਇਹ ਦੇਖੋ 23.5 ਆ ਗਿਆ ਨਾ, ਇੱਧਰ ਨਿਸ਼ਾਨੀ ਲਗਾ ਲਾਂਗੇ ਜੀ। ਮੈਂ ਇਸੇ ਤਰ੍ਹਾਂ ਹੀ ਹਮੇਸ਼ਾ ਨਿਸ਼ਾਨੀਆਂ ਲਗਾਉਂਦੀ ਹਾਂ। ਦੇਖੋ 23 ਇੰਚ ਦਾ ਮੈਂ ਇੱਥੇ ਦੇਤੀ ਹੈ ਫਿਟਿੰਗ ਦੀ ਨਿਸ਼ਾਨੀ ਜੀ। ਹੁਣ ਆਪਾਂ ਕਮਰ ਦੀ ਨਿਸ਼ਾਨੀ ਲਗਾਵਾਂਗੇ ਜੀ।
ਕਮਰ ਹੈਗੀ ਹੈ ਜੀ, ਆਹ ਦੇਖੋ ਆ ਰਿਹਾ ਵਾ 26.25, ਆਪਾਂ ਰੱਖਾਂਗੇ ਜੀ 26.5, 13.25। ਆਪਾਂ ਹਮੇਸ਼ਾ ਹਾਫ ਕੱਢ ਕੇ ਹੀ ਨਿਸ਼ਾਨੀ ਲਗਾਣੀ ਹੈ, ਠੀਕ ਹੈ। ਇੱਥੋਂ ਦੇਖੋ ਜੀ 7.75 ਵਾ, 18.25, ਆਪਾਂ ਲਾਵਾਂਗੇ ਜੀ 9.25 ਇੱਥੋਂ, 9.25 ਇੱਧਰੋਂ ਨਿਸ਼ਾਨੀ ਤੋਂ ਤੇ ਇੱਧਰ ਹੋ ਗਿਆ ਜੀ 18.5। ਦਿਖਾ ਦਿਓ ਰਾਜਾ ਬੇਟਾ, ਠੀਕ ਆ। ਸਾਈਡ ਹੈਗੀ ਆ ਜੀ ਉਹਨਾਂ ਦੀ 14.5 ਤਿਆਰ, ਆਪਾਂ ਰੱਖਾਂਗੇ ਜੀ ਆਪਾਂ 15 ਇੰਚ ਤੇ ਰੱਖੀ ਹੋਈ ਹੈ ਜੀ, ਠੀਕ ਆ। ਇੱਧਰੋਂ ਵੀ ਆਪਾਂ 15 ਇੰਚ ਤੇ ਨਿਸ਼ਾਨੀ ਲਗਾ ਲਾਂਗੇ ਜੀ। ਆ ਦੇਖੋ, ਇੱਧਰੋਂ ਵੀ ਆਪਾਂ 15 ਇੰਚ ਦੀ ਨਿਸ਼ਾਨੀ ਲਗਾਵਾਂਗੇ। 14.5 ਉਹਨਾਂ ਦੀ ਜਿਹੜੀ ਹਿੱਪ ਤਿਆਰ ਹੋ ਜਾਏਗੀ ਜੀ। ਇਹਦਾ ਵੀ ਆਪਾਂ ਹਾਫ ਹੀ ਕੱਢਣਾ, ਠੀਕ ਹੈ। 27 ਦਾ ਅੱਧ 13.5, ਠੀਕ ਆ। ਇੱਥੇ ਆਪਾਂ ਲਗਾਵਾਂਗੇ ਜੀ ਨਿਸ਼ਾਨੀ, ਉਹਨਾਂ ਦੀ ਹੈਗੀ ਹੈ 11.25। ਬਿਲਕੁਲ ਇੱਥੇ ਨਿਸ਼ਾਨੀ ਆਊਗੀ ਜੀ। ਤਾਂ ਹੁਣ ਆਪਾਂ ਇਹਨਾਂ ਨੂੰ ਅਟੈਚ ਕਰ ਲਾਂਗੇ। ਪਹਿਲੇ ਤੀਰੇ ਨਹੀਂ ਜੋੜੇ ਜੀ ਇਹਦੇ ਕਢਾਈ ਵਾਲੇ ਦੇ, ਹਮੇਸ਼ਾ ਕਦੀ ਵੀ ਨਹੀਂ ਮੈਂ ਤੀਰੇ ਜੋੜ ਦਿੰਦੀ। ਪਹਿਲੇ ਮੈਂ ਇੱਥੋਂ ਜਿਹੜੇ ਬਾਰਡਰ ਮਿਲਾ ਲੈਂਦੀ ਹੁੰਦੀ ਆ, ਉਸ ਤੋਂ ਬਾਅਦ ਤੀਰੇ ਜੋੜਾਂਗੇ ਜੀ ਅਸੀਂ। ਕਈ ਵਾਰੀ ਕੀ ਹੁੰਦਾ, ਵਾਧ ਘਾਟ ਆ ਜਾਂਦੀ, ਉਹ ਫਿਰ ਉੱਪਰ ਕੱਢ ਲੈਂਦੇ ਆਪਾਂ, ਠੀਕ ਆ। ਇੱਕ ਸਾਈਡ ਦੀ ਮੇਰੀ ਫਿਟਿੰਗ ਲੱਗ ਗਈ ਹੈ ਜੀ। ਹੁਣ ਅਸੀਂ ਦੂਜੀ ਸਾਈਡ ਤੇ ਲਗਾਵਾਂਗੇ।
ਇਹ ਹੋ ਗਈਆਂ ਜੀ ਮੇਰੀਆਂ ਸਾਈਡਾਂ ਕੰਪਲੀਟ। ਇਹ ਹੋ ਗਈਆਂ ਸਾਈਡਾਂ ਕੰਪਲੀਟ। ਹੁਣ ਅਸੀਂ ਕਰਾਂਗੇ ਜੀ ਬਾਹਾਂ ਦੀ ਤਿਆਰੀ। ਬਣੇ ਰਹੋ ਵੀਡੀਓ ਦੇ ਵਿੱਚ, ਠੀਕ ਹੈ। ਤੀਰੇ ਆ ਦੇਖੋ, ਐਵੇਂ ਕਰ ਲਾਂਗੇ ਜੀ, ਤੀਰੇ ਜੋੜਾਂਗੇ। ਤੀਰੇ ਦੇਖੋ ਮੇਰੇ ਦੋਵੇਂ ਜੁੜ ਚੁੱਕੇ ਨੇ ਜੀ, ਠੀਕ ਆ। ਹੁਣ ਆਪਾਂ ਇਹਦੀ ਜੋ ਵੀ ਵਾਧ ਘਾਟ ਲਾਉਣੀ ਆ, ਠੀਕ ਆ। ਆ ਦੇਖੋ, ਇਵੇਂ ਆਪਾਂ ਕਰ ਲੈਣਾ ਵਾ ਕੱਪੜੇ ਨੂੰ ਇੱਕੋ ਜਿਹਾ। ਜਿੰਨਾ ਆਪਾਂ ਨੂੰ ਚਾਹੀਦਾ ਵਾ, ਓਨਾ ਆਪਾਂ ਰੱਖ ਲਾਂਗੇ। ਜਿਸ ਤਰ੍ਹਾਂ ਮੇਰੇ ਕਸਟਮਰ ਦਾ ਹੈਗਾ, ਤੀਰਾ ਆਪਾਂ ਨੂੰ ਚਾਹੀਦਾ ਵਾ 3.25, ਆਪਾਂ ਰੱਖਾਂਗੇ ਜੀ 3.75 ਇੱਥੋਂ। ਆ ਦੇਖੋ, ਆਪਾਂ 3.75 ਰੱਖਿਆ। ਬਾਕੀ ਆਪਾਂ ਸਾਰੀ ਵਾਧ ਘਾਟ ਜੋ ਵੀ ਆ ਲਾ ਦੇਵਾਂਗੇ। ਕੱਪੜਾ ਮੋਟਾ ਵਾ, ਉਹਦੇ ਕਰਕੇ ਕੈਂਚੀ ਬਹੁਤ ਘੱਟ ਚੱਲਦੀ ਇੱਥੇ, ਕਿਉਂਕਿ ਚਾਰ ਕੱਪੜੇ ਹੋ ਗਏ ਨਾ। ਠੀਕ ਆ ਜੀ। ਹੁਣ ਆਪਾਂ ਪਾਵਾਂਗੇ ਜੀ ਇਹਦੀ ਅਗਲੀ ਕਾਟ। ਆਪਾਂ ਅਗਲੀ ਕਾਟ ਨੂੰ ਐਵੇਂ ਚੁੱਕਣਾ ਕੱਪੜੇ ਨੂੰ ਉਂਗਲ ਦੀ ਸਹਾਇਤਾ ਦੇ ਨਾਲ। ਇੱਥੋਂ ਆਪਾਂ ਲਵਾਂਗੇ ਜੀ ਇੰਝ। ਮੈਂ ਕਾਟ ਹਮੇਸ਼ਾ ਲਾਸਟ ਵਿੱਚ ਹੀ ਪਾਉਂਦੀ ਹੁੰਦੀ ਆ। ਦੇਖੋ, ਸਾਡੀ 1.5 ਇੰਚ ਦੀ ਹੋ ਗਈ ਹੈ ਜੀ ਕਾਟ, ਫਰੰਟ ਕਾਟ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਨੂੰ ਚੱਕ ਕੇ ਇਧਰੋਂ ਕਾਟ ਪਾਵਾਂਗੇ। ਤੁਸੀਂ ਹਮੇਸ਼ਾ ਜਿਹੜੇ ਸਿੱਖਣ ਵਾਲੇ ਆ, ਮਿਣ ਕੇ ਕਾਟ ਪਾਉਣੀ ਹੈ, ਠੀਕ ਆ। ਮੈਂ ਤੇ ਆਪਾਂ ਚਲੋ ਆਪਾਂ ਆਈਡੀਆ ਹੁੰਦਾ ਸਾਡਾ, ਹੱਥੀਂ ਕੰਮ ਚੜ੍ਹਿਆ, ਆਪਾਂ 1.5 ਇੰਚ ਦੀ ਕਾਟ ਸਾਡੀ ਉਵੇਂ ਹੀ ਆ ਜਾਂਦੀ, ਠੀਕ ਆ ਜੀ। ਹੁਣ ਆਪਾਂ ਇਹਦੀਆਂ ਬਾਹਾਂ ਤਿਆਰ ਕਰਾਂਗੇ। ਇਹਦੀ ਫਿਟਿੰਗ ਜਾਂਚਣੀ ਆਪਾਂ ਫਿਰ। ਆਪਾਂ ਜਿਵੇਂ ਫਿਟਿੰਗ ਵਗੈਰਾ ਲਗਾ ਲਈ ਹੈ ਨਾ ਜੀ, ਅਸੀਂ ਐਵੇਂ ਆਪਾਂ ਚੈੱਕ ਕਰਨੀ ਹੁੰਦੀ ਹੈ, ਠੀਕ ਆ।
ਆ ਦੇਖੋ ਜੀ, ਠੀਕ ਆ ਜੀ, ਮੇਰੀ ਫਿਟਿੰਗ ਬਰਾਬਰ ਆ ਰਹੀ ਹੈ ਜੀ ਬਿਲਕੁਲ। ਕਮਰ ਹੈਗੀ ਹੈ ਮੇਰੀ 18.5। ਆ ਦੇਖੋ ਜੀ, 18.5 ਪੂਰੀ ਕਮਰ ਆ ਰਹੀ ਹੈ, ਠੀਕ ਆ। ਚੈਸਟ ਹੈਗੀ ਹੈ ਜੀ ਉਹਨਾਂ ਦੀ 23.5, 22.5। ਆ ਦੇਖੋ, 22.5 ਚੈਸਟ ਆ ਰਹੀ ਹੈ, ਠੀਕ ਆ ਜੀ। ਹਾਂ, ਠੋਕਾ ਲਾਉਂਦੇ ਆ ਨਾ, ਮੈਂ ਹਮੇਸ਼ਾ ਇਸ ਤਰ੍ਹਾਂ ਪੱਟੀ ਲਾਉਂਦੀ ਹੁੰਦੀ ਆ ਕਿ ਪੱਟੀ ਲਾਉਣ ਨਾਲ ਇਹ ਹੁੰਦਾ ਕਿ ਜਿਸ ਤਰ੍ਹਾਂ ਕੱਪੜਾ ਉਧੜਦਾ ਨਹੀਂ ਹੈਗਾ, ਵੱਖਰੀਆਂ ਖਰਾਬ ਨਹੀਂ ਹੁੰਦੀਆਂ ਛੇਤੀ, ਹੈ ਨਾ। ਆ ਦੇਖੋ, ਇੱਕ ਸਾਈਡ ਦੀ ਮੇਰੀ ਪਹਿਲੇ ਲੱਗ ਗਈ, ਹੁਣ ਆਪਾਂ ਦੂਜੀ ਸਾਈਡ ਤੇ ਇਵੇਂ ਲਗਾ ਰਹੇ ਹਾਂ। ਆਹ ਦੇਖੋ, ਜਿਹੜੀਆਂ ਸਾਡੀਆਂ ਕਢਾਈਆਂ ਵਾ ਤੇ ਆਪਾਂ ਮੈਚ ਹੋਈਆਂ ਨਾ ਪੂਰੀਆਂ, ਠੀਕ ਆ। ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ ਜੀ, ਸਾਈਡਾਂ ਫੋਲਡ ਕਰਾਂਗੇ। ਆਪਾਂ ਇਹਦੀ ਕੱਟ ਵਰਕ ਕੱਟੀ ਨਹੀਂ ਹੋਈ, ਕਸਟਮਰ ਕਹਿੰਦਾ ਸੀ ਕੱਟ ਵਰਕ ਮੇਰੀ ਨਾ ਕੱਟਿਓ, ਤਾਂ ਕਿ ਉਹ ਫਿਰ ਸਾਰਾ ਹੀ ਕੱਪੜਾ ਹੀ ਖਰਾਬ ਹੋ ਜਾਣਾ ਸੀ, ਉਧੜ ਜਾਣਾ ਸੀ, ਜਿਵੇਂ ਕਹਿ ਦਿੰਦੇ ਆਪਾਂ। ਆਵਾਜ਼ ਚਾਲੂ ਆ, ਮੈਂ ਜੀ ਜਾਗਦੀ ਪਈ, ਕੰਮ ਕਰਦੀ ਪਈ। ਹੈਪੀ ਵੀਰੇ ਦੱਸਿਆ ਸੀ ਤੁਹਾਨੂੰ, ਤੁਸੀਂ ਕਰੋ ਗੱਲਾਂ। ਤੈਨੂੰ ਕਿਉਂ ਨੀ ਪਤਾ, ਤੈਨੂੰ ਸਾਰਾ ਸੂਟਾਂ ਤੇ, ਤੈਨੂੰ ਤਾਂ ਹੁਣ ਸੋਹਣੇ ਸੂਟ ਸੀਨੇ ਆ ਜਾਣੇ ਚਾਹੀਦੇ ਇੰਨੇ ਚਿਰ।
ਅਸੀਂ ਹੁਣ ਬਾਹਾਂ ਦੀ ਕਾਟ ਪਾਵਾਂਗੇ। ਆ ਦੇਖੋ, ਜਿਵੇਂ ਆਪਣੀ ਬਾਹਾਂ ਤੇ ਕਢਾਈ ਸੀ ਨਾ, ਤਾਂ ਆਪਾਂ ਨੀਚੇ ਨੂੰ ਫੋਲਡ ਕਰ ਲਿਆ ਹੋਇਆ, ਠੀਕ ਆ ਜੀ। ਹੁਣ ਆਪਾਂ ਇਹਦੀ ਕਾਟ ਪਾਵਾਂਗੇ ਜੀ। 16 ਇੰਚ ਬਾਂਹ ਵਾ ਮੇਰੇ ਕਸਟਮਰ ਦੀ, ਆਪਾਂ ਰੱਖਾਂਗੇ ਜੀ 16.5, ਠੀਕ ਹੈ, ਕਿਉਂਕਿ ਹਾਫ ਇੰਚ ਉੱਪਰ ਮਾਰਜਨ ਆ ਜਾਊਗਾ, ਠੀਕ ਆ ਜੀ। ਬੁੱਕ ਉਹਨਾਂ ਦਾ ਖੁੱਲਾ ਵਾ, ਆਪਾਂ ਖੁੱਲੇ ਦੇ ਹਿਸਾਬ ਨਾਲ ਰੱਖ ਲਵਾਂਗੇ। 7.5 ਇੰਚ ਬੁੱਕ ਆ, ਆਪਾਂ ਰੱਖਾਂਗੇ ਜੀ 8.5, ਠੀਕ ਆ। ਇੱਥੋਂ ਵੀ ਆਪਾਂ 16.5 ਇੰਚ ਰੱਖਾਂਗੇ। ਆਪਾਂ ਪਹਿਲੇ ਦੇ ਕੱਪੜੇ ਦੀ ਮੇਜਰ, ਫਿਰ ਆਪਾਂ ਨੀਚੇ ਰੱਖਾਂਗੇ ਜੀ ਇੱਥੋਂ 3 ਇੰਚ, ਠੀਕ ਆ। 3 ਇੰਚ ਦੀ ਆਪਾਂ ਪਾਵਾਂਗੇ ਕਾਟ। ਇੱਥੋਂ ਆਪਾਂ ਰੱਖਾਂਗੇ ਜੀ 5.5 ਇੰਚ। ਇੱਥੋਂ ਆਪਾਂ 5.5 ਨੂੰ ਇਹਦੇ ਨਾਲ ਮਿਲਾ ਦੇਵਾਂਗੇ, ਠੀਕ ਆ ਜੀ। ਇੱਥੋਂ ਆਪਾਂ ਖੁੱਲੇ ਬੁੱਕ ਦੇ ਨਾਲ ਇਹਨੂੰ ਮਿਲਾ ਦਾਂਗੇ। ਇਵੇਂ ਹੋ ਜਾਏਗੀ ਸਾਡੀ ਬਾਹਾਂ ਦੀ ਕਾਟ। ਆਪਾਂ ਹੁਣ ਇਹ ਮੋਟਾ ਬੜਾ ਵਾ ਕੱਪੜਾ, ਆਪਾਂ ਇਹਨੂੰ ਸਿੰਗਲ ਸਿੰਗਲ ਬਾਂਹ ਕਰਕੇ ਕੱਟ ਲਵਾਂਗੇ। ਕੱਪੜਾ ਬਹੁਤ ਮੋਟਾ ਸੀ। ਇਹ ਹੋ ਗਈ ਸੀ ਸਾਡੀ ਕਾਟ ਬਾਹਾਂ ਦੀ। ਇੱਥੋਂ ਆਪਾਂ ਨਿੱਕਾ ਜਿਹਾ ਟੱਕ ਲਗਾਵਾਂਗੇ। ਹੁਣ ਇੱਥੋਂ ਆਪਾਂ ਖੁੱਲੇ ਬੁੱਕ ਦੀ ਨਿਸ਼ਾਨੀ ਰੱਖ ਕੇ 7 ਇੰਚ ਆਪਾਂ ਰੱਖਾਂਗੇ ਜੀ ਬੁੱਕ, ਠੀਕ ਆ। 7 ਇੰਚ ਬੁੱਕ ਆ। ਇੱਥੋਂ ਮੋਢਾ ਹੈਗਾ ਵਾ ਮੇਰੇ ਕਸਟਮਰ ਦਾ 9.75, 9.75 ਆਏਗਾ। ਆਪਾਂ ਇੱਥੇ ਨਿਸ਼ਾਨੀ ਲਗਾ ਲਾਂਗੇ ਜੀ। ਹੁਣ ਆਪਾਂ ਇਹਦੀ ਸੇਧ ਦੇ ਨਾਲ ਆਪਾਂ ਇੱਥੋਂ ਸੀਨ ਮਾਰਨੀ ਸ਼ੁਰੂ ਕਰਾਂਗੇ। ਇਹਨੂੰ ਆਪਾਂ ਡਬਲ ਸਿਲਾਈ ਕਰਾਂਗੇ ਇਵੇਂ ਹੀ। ਇੱਕ ਬਾਂਹ ਮੇਰੀ ਰੈਡੀ ਹੋ ਗਈ ਹੈ ਜੀ। ਆਪਾਂ ਹੁਣ ਇਹਨੂੰ ਪਾਵਾਂਗੇ ਜੀ ਅੰਦਰਲੀ ਕਾਟ, ਠੀਕ ਆ ਜੀ।
ਆਪਾਂ ਇਦਾਂ ਨਿਸ਼ਾਨੀ, ਅਗਰ ਤੁਸੀਂ ਸਿੱਖਣ ਵਾਲੇ ਹੋ ਤਾਂ ਪਲੀਜ਼ ਨਿਸ਼ਾਨੀ ਲਗਾ ਕੇ ਹੀ ਕਾਟ ਪਾਣੀ ਹੈ ਜੀ। 1 ਇੰਚ ਦੀ ਕਾਟ ਦੇਣੀ ਆਪਾਂ ਅੰਦਰੋਂ। ਆ ਦੇਖੋ, 1 ਇੰਚ ਆ। ਓਕੇ, ਇਦਾਂ ਆਪਾਂ ਟੇਢੀ ਟੇਢੀ ਕਾਟ ਦੇ ਦੇਣੀ ਹੈ ਜੀ। ਇਹ ਹੈਗੀ ਮੇਰੀ ਅੰਦਰਲੀ ਕਾਟ, ਬਾਹਾਂ ਦੀ ਜਿਹੜੀ ਕਾਟ ਹੁੰਦੀ ਅਗਲੀ, ਇਦਾਂ ਟੇਢੀ ਜਿਹੀ ਕਾਟ ਆਪਾਂ ਦੇਣੀ ਹੁੰਦੀ ਹੈ। ਇਹ ਮੇਰੀ ਇੱਕ ਬਾਂਹ ਦੀ ਹੋ ਗਈ ਹੈ ਜੀ ਰੈਡੀ। ਆਪਾਂ ਇਹਨੂੰ ਸਿੱਧੀ ਕਰ ਦਾਂਗੇ। ਹੁਣ ਮੈਂ ਦੂਜੀ ਬਾਂਹ ਨੂੰ ਤਿਆਰ ਕਰਦੀ ਹਾਂ ਜੀ। ਰੈਡੀ ਕਰ ਲਈਆਂ, ਹੁਣ ਮੈਂ ਬਾਹਾਂ ਨੂੰ ਅਟੈਚ ਕਰਾਂਗੀ ਜੀ। ਤੁਹਾਨੂੰ ਪੂਰਾ ਪੂਰਾ ਪ੍ਰੋਸੈਸ ਦੱਸਾਂਗੀ ਕਿਵੇਂ ਆਪਾਂ ਬਾਹਾਂ ਨੂੰ ਲਗਾਉਣਾ। ਕਮੀਜ਼ ਆਪਾਂ ਉਲਟੀ ਰੱਖਣੀ ਆ, ਠੀਕ ਹੈ, ਤੇ ਬਾਂਹ ਆਪਾਂ ਰੱਖਣੀ ਹੈ ਜੀ ਸਿੱਧੀ। ਐਵੇਂ ਆਪਾਂ ਹੌਲੀ ਜਿਹੀ ਬਾਂਹ ਵਿੱਚ ਪਾ ਲੈਣਾ ਵਾ ਇੱਧਰੋਂ, ਠੀਕ ਆ ਜੀ। ਫਿਰ ਆਪਾਂ ਕੀ ਕਰਨਾ ਵਾ, ਇਹਨਾਂ ਸੀਨਾਂ ਨੂੰ ਆਪਾਂ ਮਿਲਾਉਣਾ ਵਾ। ਆਹ ਵਾਲੀ ਸੀਨ ਅੰਡਰ ਆਰਮ ਵਾਲੀ, ਇਹਨੂੰ ਇਸ ਤਰ੍ਹਾਂ ਆਪਾਂ ਫੜਨਾ ਜੀ। ਬੜੇ ਧਿਆਨ ਨਾਲ ਦੇਖਿਓ। ਸਿੱਖਣ ਵਾਲੀਆਂ ਭੈਣਾਂ ਲਈ ਤੇ ਬਹੁਤ ਵਧੀਆ ਮੌਕਾ ਜੀ, ਆਰਾਮ ਨਾਲ ਸਿੱਖ ਸਕਦੇ ਆ ਤੁਸੀਂ ਘਰੇ। ਆਹ ਦੇਖੋ, ਐਵੇਂ ਆਪਾਂ ਇਹਨਾਂ ਨੂੰ ਫੋਲਡ ਕਰ ਲੈਣਾ, ਠੀਕ ਆ। ਇੱਕ ਇੱਕ ਤੁਹਾਨੂੰ ਮੈਂ ਟਿਪਸ ਦੱਸ ਰਹੀ ਆ। ਇੱਦਾਂ ਆਪਾਂ ਗੋਲ ਜਿਹਾ ਕਰ ਲੈਣਾ ਇਹਨਾਂ ਨੂੰ। ਆਪਾਂ ਹੁਣ ਲਗਾਵਾਂਗੇ ਜੀ ਸੀਨ। ਦੇਖੋ, ਬਾਂਹ ਲਗਾਉਣ ਦੇ ਵਿੱਚ ਕੋਈ ਵੀ ਪਰੇਸ਼ਾਨੀ ਨਹੀਂ ਹੁੰਦੀ, ਪੂਰਾ ਪੂਰਾ ਸਾਡਾ ਮੈਚ ਹੋ ਜਾਂਦਾ ਜੀ। ਇੱਥੇ ਆਪਾਂ ਲਿਆ ਕੇ ਛੱਡ ਦਾਂਗੇ ਸੀਨ ਨੂੰ। ਹੁਣ ਆਪਾਂ ਦੂਜੀ ਬਾਂਹ ਅਟੈਚ ਕਰਾਂਗੇ ਜੀ। ਦੇਖੋ, ਕੋਈ ਝੋਲ ਨਹੀਂ, ਕੋਈ ਕੁਛ ਨਹੀਂ, ਠੀਕ ਆ, ਬਿਲਕੁਲ ਸੀਨ ਨਾਲ ਸੀਨ ਮਿਲੀ ਹੋਈ ਹੈ, ਠੀਕ ਆ ਜੀ। ਹੁਣ ਮੈਂ ਦੂਜੀ ਬਾਂਹ ਅਟੈਚ ਕਰਾਂਗੀ। ਹੁਣ ਆਹ ਦੇਖੋ, ਮੈਂ ਤੁਹਾਨੂੰ ਬਾਂਹ ਲਗਾਉਣ ਦੇ ਨਾਲ ਤਰੀਕਾ ਇੱਕ ਹੋਰ ਦੱਸਣੀ ਆ। ਪਹਿਲੀ ਬਾਂਹ ਤੇ ਦੱਸਣਾ ਸੀ। ਆਹ ਦੇਖੋ, ਜਿਹੜੀ ਆਹ ਵਾਲੀ ਪਲੇਟ ਹੁੰਦੀ ਆ ਨਾ, ਇਹਨੂੰ ਆਪਾਂ ਉੱਪਰ ਨੂੰ ਨਹੀਂ ਲੈ ਕੇ ਆਉਣਾ, ਇਹਨੂੰ ਆਪਾਂ ਡਾਊਨ ਕਰਨਾ, ਅੰਡਰ ਆਰਮ ਵੱਲ ਨੂੰ ਕਰਨਾ ਹੁੰਦਾ। ਆਹ ਦੇਖੋ, ਇਹਦੇ ਨਾਲ ਜਿਹੜੀ ਫਿਟਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਨਾ ਕਈ ਵਾਰੀ ਕਿ ਉੱਭਰਿਆ ਉੱਭਰਿਆ ਰਹਿੰਦਾ, ਉਹ ਨਹੀਂ ਚੀਜ਼ ਰਹਿੰਦੀ। ਇਹਨੂੰ ਹਮੇਸ਼ਾ ਡਾਊਨ ਕਰਨਾ ਆਪਾਂ ਇੱਧਰ ਨੂੰ, ਠੀਕ ਆ। ਇਹ ਛੋਟੇ ਛੋਟੇ ਟਿਪਸ ਜਿਹੜੇ ਆ, ਇਹ ਬਹੁਤ ਸਾਡੇ ਕੰਮ ਆਉਂਦੇ ਆ ਕਿ ਸਾਨੂੰ ਜਿਸ ਤਰ੍ਹਾਂ ਨਿੱਕੀਆਂ ਨਿੱਕੀਆਂ ਗਲਤੀਆਂ ਦੇ ਕਰਕੇ ਸਾਡੇ ਕੋਲ ਸੂਟ ਦੇ ਵਿੱਚ ਪ੍ਰੋਬਲਮ ਆਉਂਦੀ, ਉਹ ਨਹੀਂ ਆਉਂਦੀ, ਠੀਕ ਹੈ ਜੀ, ਇਹਦੇ ਨਾਲ।
ਇਹ ਦੇਖੋ, ਮੈਂ ਟਿਚ ਬਟਨ ਪੱਟੀਆਂ ਬਣਾ ਲਈਆਂ ਹੋਣੀਆਂ। ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ ਜੀ, ਅਟੈਚ ਕਰਾਂਗੇ ਨਾਲ। ਲਓ ਜੀ, ਮੇਰੀ ਕਮੀਜ਼ ਬਣ ਕੇ ਹੋ ਗਈ ਹੈ ਜੀ ਥੱਲੇ ਤੱਕ। ਇਹਦੀ ਕਢਾਈ ਤੋਂ ਲੈ ਕੇ ਇਹਦੀ ਸਟਿਚਿੰਗ ਤੱਕ ਮੈਂ ਤੁਹਾਨੂੰ ਹਰ ਇੱਕ ਟਿਪਸ ਦੱਸੀ ਹੈ, ਕਟਿੰਗ, ਸਟਿਚਿੰਗ, ਕਢਾਈ। ਠੀਕ ਆ ਜੀ, ਪੂਰਾ ਮੇਰਾ ਕਮੀਜ਼ ਬਣ ਕੇ ਰੈਡੀ ਆ। ਹੁਣ ਆਪਾਂ ਇਹਨੂੰ ਤਰਪਾਈ ਕਰਨੀ ਆ ਜੀ। ਤਰਪਾਈ ਹੀ ਇਕੱਲੀ ਰਹਿ ਗਈ ਇਹਦੀ, ਬਾਕੀ ਸਾਰਾ ਸਾਡਾ ਰੈਡੀ ਆ ਜੀ ਕਮੀਜ਼। ਤੁਸੀਂ ਕਮੈਂਟਾਂ ਰਾਹੀਂ ਦੱਸਣਾ ਜੀ ਆਪਣਾ, ਤੁਹਾਨੂੰ ਸਾਡਾ ਕੰਮ ਕਿਵੇਂ ਦਾ ਲੱਗਿਆ ਜੀ। ਪਲੀਜ਼ ਸਪੋਰਟ ਕਰਿਆ ਕਰੋ। ਆਪਣੀ ਸਾਰਾ ਕਢਾਈ ਤੋਂ ਲੈ, ਕਟਿੰਗ ਤੋਂ ਲੈ ਕੇ ਕਢਾਈ, ਸਟਿਚਿੰਗ ਤੱਕ ਤੁਹਾਨੂੰ ਹਰ ਇੱਕ ਗੱਲ ਦੱਸੀ ਹੈ ਜੀ, ਇਹਦਾ ਹਰ ਇੱਕ ਟਿਪਸ ਦੱਸਿਆ ਤੁਹਾਨੂੰ, ਹਨਾ ਤੇ ਤੁਸੀਂ ਪਲੀਜ਼ ਸਪੋਰਟ ਕਮੈਂਟ ਜ਼ਰੂਰ ਕਰਿਆ ਕਰੋ ਔਰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡਾ ਕੰਮ ਕਿਵੇਂ ਦਾ ਲੱਗਿਆ। ਤੇ ਜ਼ਰੂਰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਚੈਨਲ ਨੂੰ। ਜੋ ਵੀ ਨਵੇਂ ਬਣੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਿਉਂਕਿ ਜੋ ਵੀ ਸਿੱਖਣ ਵਾਲੀਆਂ ਭੈਣਾਂ ਵਾ ਨਾ, ਉਹਨਾਂ ਨੂੰ ਮਤਲਬ ਬਹੁਤ ਹੀ ਨੌਲੇਜ ਮਿਲੇਗੀ ਔਰ ਉਹਨਾਂ ਨੂੰ ਇਹ ਕੰਮ ਵੀ ਆ ਜਾਊਗਾ, ਹਨਾ। ਤੇ ਬਹੁਤ ਬਹੁਤ thank you ਤੁਹਾਡਾ ਸਾਡੀ ਵੀਡੀਓ ਨੂੰ ਵਾਚ ਕਰਨ ਦੇ ਲਈ ਔਰ ਆਪਣਾ ਪਿਆਰੇ ਪਿਆਰੇ ਕਮੈਂਟ ਭੇਜਿਆ ਕਰੋ। Thank you ਜੀ, ਸਤਿ ਸ਼੍ਰੀ ਅਕਾਲ ਜੀ।